NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਖਾਲਸਾ ਕਾਲਜ ਫਾਰ ਵੂਮੈਨ, civil lines, Ludhiana ਦੇ ਵਿਗਿਆਨ ਵਿਭਾਗ ਨੇ ਪੰਜਾਬ State Council for Science and Technology ਅਤੇ National Council for Science and Technology Communications, Department of Science and Technology, Bharat ਸਰਕਾਰ ਦੇ ਸਹਿਯੋਗ ਨਾਲ 11 ਮਾਰਚ 2025 ਨੂੰ ਵਿਕਸਿਤ ਭਾਰਤ ਲਈ ਵਿਗਿਆਨ ਅਤੇ ਨਵੀਨਤਾ ਵਿੱਚ ਗਲੋਬਲ ਲੀਡਰਸ਼ਿਪ ਲਈ ਭਾਰਤੀ ਨੌਜਵਾਨਾਂ ਨੂੰ ਸਸ਼ਕਤ ਬਣਾਉਣ ਥੀਮ ਤੇ ਆਧਾਰਿਤ ਇੱਕ ਅੰਤਰ ਕਾਲਜ ਮੁਕਾਬਲਾ ਵਿਗਿਆਨ ਮਹੋਤਸਵ 2025 ਆਯੋਜਿਤ ਕੀਤਾ। ਲੁਧਿਆਣਾ ਅਤੇ ਇਹ ਪੰਜਾਬ ਦੇ ਆਸ-ਪਾਸ ਦੇ ਜ਼ਿਲ੍ਹਿਆਂ ਦੇ 15 ਕਾਲਜਾਂ ਵਿੱਚ ਤੇ ਯੂਨੀਵਰਸਿਟੀਆਂ ਦੇ 200 ਦੇ ਕਰੀਬ ਵਿਦਿਆਰਥੀਆਂ ਨੇ ਇਸ ਪ੍ਰੋਗਰਾਮ ਵਿੱਚ ਉਤਸ਼ਾਹ ਨਾਲ ਹਿੱਸਾ ਲਿਆ, ਜਿਸ ਵਿੱਚ ਉਹਨਾਂ ਦੇ ਵਿਗਿਆਨਕ ਵਿਚਾਰਾਂ, ਨਵੀਨਤਾਵਾਂ, ਸਿਰਜਣਾਤਮਕ ਅਤੇ ਸਮੱਸਿਆਵਾਂ ਹੱਲ ਦੇ ਹੁਨਰ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰੋਗਰਾਮ ਦੀ ਸ਼ੁਰੂਆਤ ਕਾਲਜ ਆਫ ਬੇਸਿਕ ਸਾਇੰਸਜ਼ ਪੀਏਯੂ ਦੇ ਇੱਕ ਉੱਘੇ ਰਿਸੋਰਸ ਪਰਸਨ ਡਾਕਟਰ ਰਾਜੀਵ ਕੁਮਾਰ ਸ਼ਰਮਾ ਦੇ ਐਕਸਟੈਂਸ਼ਨ ਲੈਕਚਰ ਨਾਲ ਹੋਈ, ਜਿਨ੍ਹਾਂ ਨੇ ਵਿਦਿਆਰਥੀਆਂ ਨੂੰ ਆਪਣੇ ਗਿਆਨ ਅਤੇ ਮੁਹਾਰਤ ਨਾਲ ਜਾਣੂ ਕਰਵਾਇਆ। ਇਹ ਪ੍ਰੋਗਰਾਮ ਅੰਤਰ ਕਾਲਜ ਮੁਕਾਬਲੇ ਦੇ ਨਾਲ ਜਾਰੀ ਰਿਹਾ, ਜਿਸ ਵਿੱਚ ਕਈ ਭਾਗ ਸ਼ਾਮਲ ਸਨ, ਜਿਨ੍ਹਾਂ ਵਿੱਚ Magic of Science, Lab of Wonders, Design Your Bots, The Art of Flora, Nature's Gallery, Bio Culinary ਅਤੇ ਕਲਰਜ਼ ਆਫ ਕ੍ਰੀਏਟੀਵਿਟੀ ਸ਼ਾਮਲ ਸਨ, ਜਿੱਥੇ ਵਿਦਿਆਰਥੀਆਂ ਨੇ ਆਪਣੇ ਸ਼ਾਨਦਾਰ ਪ੍ਰਭਾਵ ਪੇਸ਼ ਕੀਤੇ। ਵੱਖ-ਵੱਖ ਕਾਲਜਾਂ ਦੇ ਜੱਜ ਵਿਦਿਆਰਥੀਆਂ ਦੁਆਰਾ ਪ੍ਰਦਰਸ਼ਿਤ ਸ਼ਾਨਦਾਰ ਪ੍ਰਤਿਭਾਵਾਂ ਨੂੰ ਦੇਖ ਕੇ ਹੈਰਾਨ ਰਹਿ ਗਏ। ਖਾਲਸਾ ਕਾਲਜ ਫਾਰ ਵੂਮੈਨ, civil lines, Ludhiana ਨੇ ਓਵਰਆਲ ਜੇਤੂ ਪੁਰਸਕਾਰ ਪ੍ਰਾਪਤ ਕੀਤਾ, ਜਦੋਂ ਕਿ ਸਰਕਾਰੀ ਕਾਲਜ ਫਾਰ ਗਰਲਜ਼ ਨੂੰ ਪਹਿਲੀ ਰਨਰ ਅਪ ਐਲਾਨਿਆ ਗਿਆ ਅਤੇ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਅਤੇ ਗੁਰੂ ਨਾਨਕ ਖਾਲਸਾ ਕਾਲਜ ਮਾਡਲ ਟਾਊਨ ਨੂੰ ਇਸ ਪ੍ਰੋਗਰਾਮ ਦਾ ਦੂਜਾ ਰਨਰ ਅਪ ਐਲਾਨਿਆ ਗਿਆ। ਮੈਡਮ ਪ੍ਰਿੰਸੀਪਲ ਡਾਕਟਰ ਕਮਲਜੀਤ ਗਰੇਵਾਲ ਨੇ ਸਾਰੀਆਂ ਜੇਤੂ ਟੀਮਾਂ ਨੂੰ ਵਧਾਈ ਦਿੱਤੀ ਅਤੇ ਕੋਆਰਡੀਨੇਟਰ ਡਾਕਟਰ ਮੋਨਿਕਾ ਮਹਾਜਨ ਅਤੇ ਡਾਕਟਰ ਆਂਚਲ ਅਰੋੜਾ ਦੇ ਨਾਲ-ਨਾਲ ਉਹਨਾਂ ਦੀ ਪ੍ਰਬੰਧਕ ਟੀਮ ਦੇ ਯਤਨਾਂ ਦੀ ਸ਼ਲਾਘਾ ਕੀਤੀ, ਜੋ ਕਿ ਇੱਕ ਨਿਰਵਿਘਨ ਅਤੇ ਸਫਲ ਪ੍ਰੋਗਰਾਮ ਨੂੰ ਯਕੀਨੀ ਬਣਾਉਣ ਲਈ ਬੇਅੰਤ ਯਤਨ ਕਰ ਰਹੇ ਹਨ। ਅਜਿਹੇ ਮੁਕਾਬਲੇ ਨੌਜਵਾਨ ਮਨਾਂ ਨੂੰ ਪਾਠ ਪੁਸਤਕਾਂ ਤੋਂ ਪਰੇ ਸੋਚਣ ਅਤੇ ਅਸਲ ਸੰਸਾਰ ਦੀ ਤਰੱਕੀ ਵਿੱਚ ਯੋਗਦਾਨ ਪਾਉਣ ਲਈ ਉਤਸ਼ਾਹਿਤ ਕਰਦੇ ਹਨ।